ਖਨੌਰੀ ਪੁਲਿਸ ਨੇ ਨਸ਼ਾ ਤਸਕਰੀ ਅਤੇ ਮੋਟਰਸਾਈਕਲ ਚੋਰੀ ਦੇ ਮਾਮਲੇ ਵਿੱਚ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ, ਇਸ ਦੇ 54 ਬੋਤਲ ਸ਼ਰਾਬ, 200 ਗ੍ਰਾਮ ਗਾਂਜਾ ਬਰਾਮਦ ਕੀਤਾ ਗਿਆ ਹੈ। ਇਸ ਦੇ ਨਾਲ ਹੀ ਪੁਲਿਸ ਨੇ ਚੋਰੀ ਦੇ ਦੋ ਮੋਟਰਸਾਈਕਲ ਵੀ ਬਰਾਮਦ ਕੀਤੇ ਨੇ, ਜਿਸ ਦੀ ਸਾਰੀ ਜਾਣਕਾਰੀ DSP ਪਰਮਿੰਦਰ ਸਿੰਘ ਵੱਲੋਂ ਦਿੱਤੀ ਗਈ ਹੈ।
ਜੀ ਸਰ।
ਅਸੀਂ ਜਿਹੜੀ ਖਨੌਰੀ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਦੇ ਤਹਿਤ ਕੱਲ੍ਹ ਅਸੀਂ ਸਾਰੇ ਖਨੌਰੀ ਥਾਣੇ ਦੇ ਏਰੀਏ 'ਚ ਵੀ ਮਤਲਬ ਗਸ਼ਤ ਵਗੈਰਾ ਪਾਰਟੀਆਂ ਲਾਈਆਂ ਹੋਈਆਂ ਸੀ, ਜਿਹਦੇ 'ਚ ASI Gurmel Ram ਦੀ ਪਾਰਟੀ ਨੇ ਨਾਨਕ ਰਾਮ ਵਾਸੀ ਅੰਦਾਣਾ ਨੂੰ ਹੀਰੋ ਹੋਂਡਾ ਮੋਟਰਸਾਈਕਲ ਤੇ ਇਹਦੇ ਕੋਲੋਂ 24 ਬੋਤਲਾਂ ਠੇਕਾ ਸ਼ਰਾਬ ਮਾਰਕਾ ਜੁਗਨੀ ਹਰਿਆਣੇ ਦੀ ਜਿਹੜੀ ਰਿਕਵਰ ਹੋਈ ਆ। ਇਹ ਤੋਂ ਇਲਾਵਾ ਜਿਹੜੀ ਦੂਸਰੀ ਸਾਡੀ ਪਾਰਟੀ ASI Balbir Singh ਨੇ, ਉਹਨਾਂ ਨੇ ਗੋਲੂ ਪੁੱਤਰ ਜੈ ਪ੍ਰਕਾਸ਼ ਵਾਸੀ ਅੰਦਾਣਾ, ਇਹਦੇ ਕੋਲੋਂ ਮਾਲਟਾ ਹਰਿਆਣੇ ਦੀ ਸ਼ਰਾਬ ਜਿਹੜੀ ਆ ਦੇਸੀ, ਉਹ 30 ਬੋਤਲਾਂ ਬਰਾਮਦ ਕੀਤੀ ਆ। ਤੇ ਇਸੇ ਤਰ੍ਹਾਂ ਹੀ ਬਲਬੀਰ ਸਿੰਘ 507 ASI ਨੇ ਮਨਪ੍ਰੀਤ ਸਿੰਘ ਵਾਸੀ ਸੰਗਤੀ ਵਾਲਾ ਥਾਣਾ ਲਹਿਰਾ ਤੇ ਪ੍ਰਕਾਸ਼ ਸਿੰਘ ਵਾਸੀ ਭਾਈ ਕੀ ਪਿਸ਼ੌਰ ਥਾਣਾ ਲਹਿਰਾ, ਇਹਨਾਂ ਨੂੰ ਦੋਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ 200 ਗ੍ਰਾਮ ਦੇ ਕਰੀਬ ਗਾਂਜੇ ਦੀ ਬਰਾਮਦਗੀ ਕੀਤੀ ਆ। ਤੇ ਇਸੇ ਤਰ੍ਹਾਂ ਹੀ ਜਿਹੜੇ ਚੋਰਾਂ ਦੇ ਮਗਰ ਲੱਗੇ ਹੋਏ ਸੀ ਅਸੀਂ, ਚੋਰੀ ਦੀਆਂ ਵਾਰਦਾਤਾਂ ਨੂੰ ਟਰੇਸ ਕਰਦੇ ਹੋਏ ਦੋਸ਼ੀ ਜਿਹੜਾ ਅਮਨਦੀਪ ਸਿੰਘ ਉਰਫ ਬਿੱਟੂ ਵਾਸੀ ਭੱਟੀਕੋਟ ਜ਼ਿਲ੍ਹਾ ਕੈਥਲ ਦਾ ਰਹਿਣ ਵਾਲਾ, ਇਹਨੂੰ ਅਸੀਂ ਅਰੈਸਟ ਕਰਕੇ ਇਹਦੇ ਤੋਂ ਦੋ ਮੋਟਰਸਾਈਕਲ ਅਸੀਂ ਬਰਾਮਦ ਕੀਤੇ ਹੈਗੇ ਸਪਲੈਂਡਰ। ਇਹਦਾ ਰਿਮਾਂਡ ਲੈ ਕੇ ਅਸੀਂ ਹੋਰ ਪੁੱਛਗਿੱਛ ਕਰਾਂਗੇ ਤੇ ਇਹਦੇ ਕੋਲੋਂ ਹੋਰ ਵੀ ਬਰਾਮਦਗੀ ਹੋਣ ਦੀ ਉਮੀਦ ਹੈ।
ਸਰ, ਇਲੈਕਸ਼ਨਾਂ ਨੂੰ ਦੇਖਦੇ ਹੋਏ ਚੋਣ ਕਮਿਸ਼ਨ ਵੱਲੋਂ ਜਿਹੜੀਆਂ ਹਦਾਇਤਾਂ ਨੇ, ਉਸ ਦੇ ਮੁਤਾਬਕ ਜਿਵੇਂ ਨਸ਼ੇ ਦੀਆਂ ਮਾਤਰਾ ਲਗਾਤਾਰ ਵਧ ਰਹੀਆਂ, ਇਹਨਾਂ ਨੂੰ ਠੱਲ੍ਹ ਪਾਉਣ ਲਈ ਕਿਹੜੇ ਕਿਹੜੇ ਉਪਰਾਲੇ ਜਿਹੜੇ ਪੰਜਾਬ ਪੁਲਿਸ ਵੱਲੋਂ ਕੀਤੇ ਜਾ ਰਹੇ ਨੇ ਬਾਰਡਰ ਏਰੀਏ ਨੂੰ ਲੈ ਕੇ?
ਅਸੀਂ ਬਾਰਡਰ ਏਰੀਏ 'ਚ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਆ, 24 ਘੰਟੇ ਜਿਹੜੀ ਚੱਲਦੀ ਆ, ਉੱਥੇ ਚੈਕਿੰਗ ਕਰਦੇ ਆ। ਇਹਦੇ ਤੋਂ ਇਲਾਵਾ ਅਸੀਂ ਜਿਹੜੀਆਂ ਹੋਰ ਵੀ ਰੋਡ ਟੱਚ ਕਰਦੀਆਂ ਨੇ ਹਰਿਆਣੇ ਦੇ ਨਾਲ, ਉਹਨਾਂ ਨੂੰ ਵੀ ਅਸੀਂ ਪੈਟਰੋਲਿੰਗ ਰਾਹੀਂ ਕਵਰ ਕਰਦੇ ਹਾਂ ਤੇ ਕਾਫੀ ਪਿਛਲੇ ਦਿਨਾਂ 'ਚ ਬਰਾਮਦਗੀਆਂ ਹੋਈਆਂ ਨੇ ਤੇ ਸਾਡੀ ਪੂਰੀ ਤਿਆਰੀ ਹੈ। ਇਸ ਤੋਂ ਇਲਾਵਾ ਅਸੀਂ ਹੋਰ ਵੀ ਬਾਰਡਰ ਤੋਂ ਇਲਾਵਾ ਜਿਹੜੇ ਨਾਕੇਬੰਦੀਆਂ ਕੀਤੀਆਂ ਹੋਈਆਂ ਨੇ ਤੇ ਪ੍ਰੋਪਰ ਚੈਕਿੰਗ ਚੱਲ ਰਹੀ ਹੈ।
ਜਿਹੜੇ ਲੋਕ ਨੂੰ ਸਰ ਨਸ਼ੇ ਦੇ ਵਪਾਰੀ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆਪਾਂ?
ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਉਹਨਾਂ ਨੂੰ ਅਸੀਂ ਸਖਤ ਚੇਤਾਵਨੀ ਦਿੰਦੇ ਆ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਤੇ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਜੇਲ੍ਹ ਜਾਣ ਲਈ ਤਿਆਰ ਰਹਿਣ।